Washing machine ਅਤੇ ਨਾਮ ਅਭਿਆਸੀ ਇੱਕੋ ਜਿਹੇ ਕੰਮ ਕਰਦੇ ਨੇ। ਜੋ ਕੱਪੜੇ ਧੋਣ ਵਾਲੀ ਮਸ਼ੀਨ ਆਪਾਂ ਘਰਾਂ ਦੇ ਵਿੱਚ ਵਰਤਦੇ ਹਾਂ ਤੇ ਇੱਕ ਨਾਮ ਅਭਿਆਸੀ, ਦੋਹਾਂ ਦੀਆਂ ਆਦਤਾਂ ਇੱਕੋ ਜਿਹੀਆਂ ਨੇ। ਜੇ ਆਪਾਂ ਬਹੁਤ ਗਹਿਰਾਈ ਦੇ ਨਾਲ ਵੇਖੀਏ ਤਾਂ ਵਾਸ਼ਿੰਗ ਮਸ਼ੀਨ ਸਾਨੂੰ ਮਾਲਕ ਦੀ ਯਾਦ ਦਿਲਾ ਕੇ ਉੱਧਰਲਾ ਰਸਤਾ ਦੱਸਦੀ ਹੈ। ਪਰ ਉਹ ਕਿਵੇਂ? ਜੇ ਤੁਸੀਂ ਵਾਕਈ ਹੀ ਮਾਲਕ ਨੂੰ ਮਿਲਣਾ ਚਾਹੁੰਦੇ ਹੋ, ਉਹਨਾਂ ਨਾਲ ਪ੍ਰੇਮ ਰੱਖਦੇ ਹੋ, ਜੀਵਨ ਦੇ ਸਫ਼ਰ ਤੋਂ ਕੁਝ ਸਿੱਖਣਾ ਹੈ, ਤਾਂ ਵਿਚਾਰ ਨੂੰ ਮਨ ਦੀ ਗਹਿਰਾਈ ਦੇ ਨਾਲ ਸੁਣ ਲਿਓ, ਗੱਲ ਬਣ ਜਾਵੇਗੀ। ਹੁਣ ਮਕਸਦ ਤੇ ਸਿਰਫ ਜੁੜਨ ਦੇ ਨਾਲ ਹੈ। ਜੋ ਜੁੜ ਗਿਆ ਪਾਸ ਹੋਣ ਦੇ ਚਾਂਸ ਤਾਂ ਹੈ, ਜੋ ਜੁੜਿਆ ਹੀ ਨਹੀਂ ਫੇਲ ਤਾਂ ਹੋਵੇਗਾ ਹੀ। ਜੇ ਬੱਚਾ ਸਕੂਲ ਜਾਂਦਾ ਹੈ, ਕੁਝ ਛੁੱਟੀਆਂ ਜ਼ਰੂਰ ਕਰਦਾ ਹੈ, ਤਾਂ ਪਾਸ ਹੋਣ ਦੀ ਉਮੀਦ ਹੈ। ਪਰ ਜੇ ਬੱਚਾ ਸਕੂਲ ਦੇ ਵਿੱਚ ਐਡਮਿਸ਼ਨ ਕਰਾ ਕੇ ਸਕੂਲ ਜਾਂਦਾ ਹੀ ਨਹੀਂ ਤਾਂ ਫੇਲ ਹੋਵੇਗਾ। ਹੁਣ ਵੈਸੇ ਤਾਂ ਮਾਲਕ ਦੀ ਬਣਾਈ ਹੋਈ ਹਰ ਇੱਕ ਚੀਜ਼ ਸਾਨੂੰ ਮਾਲਕ ਦੀ ਯਾਦ ਦਿਵਾਉਂਦੀ ਹੈ, ਪਰ ਕਾਲ ਦੇ ਜਾਲ ਕਰਕੇ ਅਸੀਂ ਭਰਮ ਭੁਲੇਖਿਆਂ ਦੇ ਵਿੱਚ ਪੈ ਜਾਂਦੇ ਹਾਂ। ਨਤੀਜਾ ਸਾਡੇ ਕੋਲੋਂ ਲਾਹਾ ਨਹੀਂ ਲਿਆ ਜਾਂਦਾ। ਗੱਲ ਕਰੀਏ ਕਿ ਵਾਸ਼ਿੰਗ ਮਸ਼ੀਨ ਨਾਮ ਅਭਿਆਸੀ ਵਾਲੇ ਕੰਮ ਕਿਵੇਂ ਕਰਦੀ ਹੈ ਤੇ ਸਾਨੂੰ ਉਧਰਲੇ ਇਸ਼ਾਰੇ ਕਿਵੇਂ ਕਰਦੀ ਹੈ। ਅਸੀਂ ਵਾਸ਼ਿੰਗ ਮਸ਼ੀਨ ਦੇ ਵਿੱਚ, ਕੱਪੜੇ ਧੋਣ ਵਾਲੀ ਮਸ਼ੀਨ ਦੇ ਵਿੱਚ ਗੰਦੇ ਕੱਪੜੇ ਧੋਂਦੇ ਹਾਂ, ਧੋਂਦੇ ਆ ਨਾ, ਜਿਨ੍ਹਾਂ ਕੱਪੜਿਆਂ ਦੇ ਉੱਤੇ ਬਹੁਤ ਮੈਲ ਲੱਗ ਜਾਂਦੀ ਹੈ, ਜੋ ਕੱਪੜੇ ਦੁਬਾਰਾ ਪਾਉਣ ਦੇ ਯੋਗ ਨਹੀਂ ਹੁੰਦੇ, ਇਹ ਮਸ਼ੀਨ ਉਹਨਾਂ ਕੱਪੜਿਆਂ ਨੂੰ ਧੋ ਕੇ ਦੁਬਾਰਾ ਪਾਉਣ ਦੇ ਯੋਗ ਬਣਾਉਂਦੀ ਹੈ। ਇਸੇ ਤਰ੍ਹਾਂ ਨਾਮ ਅਭਿਆਸੀ ਵੀ ਮਨ ਦੀ ਮੈਲ ਉਤਾਰਦਾ ਹੈ। ਨਾਮੀ ਰਸਨਾ ਤੋਂ ਸੁਆਸ ਗਰਾਸ ਸਿਮਰਨ ਕਰਦਾ ਹੈ, ਵਾਹਿਗੁਰੂ ਵਾਹਿਗੁਰੂ। ਤੇ ਇਸੇ ਤਰ੍ਹਾਂ ਮਸ਼ੀਨ ਵੀ, ਵਾਸ਼ਿੰਗ ਮਸ਼ੀਨ ਵੀ ਸਿਮਰਨ ਕਰਦੀ ਹੈ, ਉਹ ਵੀ ਸਵਾਸ ਗਰਾਸ ਵਿਧੀ ਦੇ ਨਾਲ। ਹੁਣ ਤੁਸੀਂ ਸੋਚੋਗੇ ਤੇ ਤੁਹਾਡੇ ਮਨ ਦੇ ਵਿੱਚ ਖਿਆਲ ਆਵੇਗਾ ਕਿ ਇਹ ਕਿਹੜੀਆਂ ਗੱਲਾਂ ਚੱਲ ਪਈਆਂ। ਤੁਸੀਂ ਇਹ ਸੋਚੋਗੇ ਕਿ ਇਹ ਕਿਵੇਂ ਨਾਮ ਜਪਦੀ ਹੈ, ਉਹ ਵੀ ਸਵਾਸ ਗਰਾਸ, ਇਹ ਕਿਵੇਂ ਹੋ ਸਕਦਾ ਹੈ? ਪਰ ਉਹ ਜਪਦੀ ਹੈ। ਹੁਣ ਧਿਆਨ ਦਿਓ, ਬਰੀਕੀ ਦੇ ਨਾਲ ਇਸ ਪੁਆਇੰਟ ਨੂੰ ਸਮਝਦੇ ਹਾਂ। ਗੰਦੇ ਕੱਪੜੇ ਪਾ ਕੇ ਅਸੀਂ ਮਸ਼ੀਨ ਨੂੰ ਚਲਾ ਦਿੰਦੇ ਹਾਂ ਤੇ ਮਸ਼ੀਨ ਚੱਲਦੀ ਹੈ। ਜਦੋਂ ਉਹ ਚੱਲਦੀ ਹੈ ਤਾਂ ਦੋ ਗੇੜਿਆਂ ਦੇ ਵਿੱਚ ਚੱਲਦੀ ਹੈ, ਇੱਕ ਕਲੋਕਵਾਈਜ਼, ਦੂਜਾ ਐਂਟੀ ਕਲੋਕ।
ਮਤਲਬ ਇੱਕ ਗੇੜਾ ਅੱਗੇ ਨੂੰ ਜਾਂਦਾ ਹੈ, ਦੂਜਾ ਗੇੜਾ ਪਿੱਛੇ ਨੂੰ ਆਉਂਦਾ ਹੈ। ਹੁਣ ਜਦੋਂ ਇਹ ਮਸ਼ੀਨ ਚੱਲਦੀ ਹੈ ਤਾਂ ਇਸ ਦੀ ਕਾਫੀ ਉੱਚੀ ਆਵਾਜ਼ ਵੀ ਆਉਂਦੀ ਹੈ। ਜੋ ਜੀਵ ਸਿਮਰਨ ਅਭਿਆਸ ਦੇ ਵਿੱਚ ਜੁੜਿਆ ਹੋਇਆ ਹੋਵੇਗਾ, ਧਿਆਨ ਦੇ ਵਿੱਚ ਜੁੜਿਆ ਹੋਇਆ ਹੋਵੇਗਾ, ਜਿਸ ਜੀਵ ਨੇ ਵਾਹਿਗੁਰੂ ਗੁਰਮੰਤਰ ਦਾ ਅਭਿਆਸ ਕੀਤਾ ਹੋਇਆ ਹੋਵੇਗਾ, ਉਹ ਦੇਖੇਗਾ ਕਿ ਮਸ਼ੀਨ ਇੱਕ ਵਾਰ ਵਿੱਚ ਵਾਹੇ ਕਹਿੰਦੀ ਹੈ ਤੇ ਦੂਸਰੀ ਵਾਰ ਦੇ ਵਿੱਚ ਗੁਰੂ ਕਹਿੰਦੀ ਹੈ। ਜੇ ਨਹੀਂ ਯਕੀਨ ਆਉਂਦਾ, ਇੱਕ ਦੋ ਮਹੀਨੇ ਪਹਿਲਾਂ ਵਾਹਿਗੁਰੂ ਮੰਤਰ ਦਾ ਅਭਿਆਸ ਕਰਕੇ ਆਪਣੇ ਘਰ ਦੇ ਵਿੱਚ ਰੱਖੀ ਹੋਈ ਮਸ਼ੀਨ ਨੂੰ ਚਲਾ ਕੇ ਵੇਖਣਾ, ਫਿਰ ਵੇਖਣਾ ਉਹ ਕੀ ਕਹਿੰਦੀ ਹੈ। ਪਰ ਆਮ ਜੀਵ ਨੂੰ ਇਹ ਦਿਖਾਈ ਨਹੀਂ ਦੇਵੇਗਾ, ਕਿਉਂਕਿ ਅਜੇ ਉਸ ਦੇ ਉੱਤੇ ਕਿਰਪਾ ਨਹੀਂ ਹੋਈ। ਮਸ਼ੀਨ ਸਿਮਰਨ ਕਰਦੀ ਹੈ ਪੰਦਰਾਂ ਮਿੰਟ, ਪੰਦਰਾਂ ਮਿੰਟਾਂ ਵਿੱਚ ਉਹ ਕੱਪੜਿਆਂ ਦੀ ਜੋ ਮੈਲ ਹੈ, ਸਾਰਾ ਗੰਦ ਹੈ, ਉਹ ਕੱਢ ਦਿੰਦੀ ਹੈ। ਇਸੇ ਤਰ੍ਹਾਂ ਜੇ ਨਾਮ ਅਭਿਆਸੀ ਵੀ ਪੰਦਰਾਂ ਮਿੰਟ ਸਿਮਰਨ ਕਰਦਾ ਹੈ ਤਾਂ ਉਹ ਵੀ ਮੈਲ ਸਾਫ਼ ਕਰਦਾ ਹੈ। ਕਿਸ ਦੀ ਮੈਲ ਸਾਫ਼ ਕਰਦਾ ਹੈ? ਆਪਣੇ ਮਨ ਦੀ ਮੈਲ ਨੂੰ ਸਾਫ਼ ਕਰਦਾ ਹੈ। ਪੰਦਰਾਂ ਮਿੰਟ ਬਾਅਦ ਮਸ਼ੀਨ ਜਦੋਂ ਬੰਦ ਹੋਣ ਲੱਗਦੀ ਹੈ ਤਾਂ ਤਕਰੀਬਨ ਇੱਕ ਮਿੰਟ ਪਹਿਲਾਂ ਉਸ ਦੇ ਵਿੱਚੋਂ ਇੱਕ ਉੱਚੀ ਸਾਊਂਡ ਆਉਂਦਾ ਹੈ, ਤਾਂ ਜੋ ਮਸ਼ੀਨ ਤੇ ਕੰਮ ਕਰਨ ਵਾਲੇ ਨੂੰ ਪਤਾ ਲੱਗ ਜਾਵੇ ਕਿ ਮਸ਼ੀਨ ਬੰਦ ਹੋਣ ਲੱਗੀ ਹੈ। ਇਸੇ ਤਰ੍ਹਾਂ ਨਾਮੀ ਨਾਮ ਜਪਦਾ ਜਪਦਾ ਕੁਝ ਸਮੇਂ ਬਾਅਦ ਮਾਇਆ ਦੇ ਇਲਾਕੇ ਨੂੰ ਛੱਡ ਦਿੰਦਾ ਹੈ ਤੇ ਉਸ ਦੇ ਅੰਦਰ ਵੀ ਉੱਚੀ ਇੱਕ ਸਾਊਂਡ ਚੱਲਦੀ ਹੈ, ਅਨਹਦ ਸ਼ਬਦ ਚੱਲਦੇ ਨੇ, ਤਾਂ ਜੋ ਨਾਮ ਜਪਣ ਵਾਲਾ ਜੀਵ ਉਸ ਵਿੱਚ ਧਿਆਨ ਲਗਾ ਕੇ ਅੱਗੇ ਚਲੇ ਜਾਵੇ ਤੇ ਅੱਗੇ ਸੁੰਨ ਦੇ ਵਿੱਚ ਸਮਾ ਜਾਵੇ। ਸੁਣੋ, ਇਸ ਤੋਂ ਬਾਅਦ ਮਸ਼ੀਨ ਬੰਦ ਹੋ ਜਾਂਦੀ ਹੈ ਤੇ ਸ਼ਾਂਤੀ ਹੋ ਜਾਂਦੀ ਆ। ਜੋ ਮਸ਼ੀਨ ਦੀ ਆਵਾਜ਼ ਆਉਂਦੀ ਸੀ ਅੱਗੇ ਪਿੱਛੇ ਗੇੜੇ ਦੀ, ਉਹ ਬੰਦ ਹੋ ਗਈ, ਹਰ ਪਾਸੇ ਸ਼ਾਂਤੀ ਹੋ ਗਈ। ਤੇ ਨਾਮੀ ਵੀ ਰਸਨਾ ਤੋਂ ਨਾਮ ਬੰਦ ਕਰਕੇ, ਗੁਰਮੰਤਰ ਬੰਦ ਕਰਕੇ, ਅਨਹਦ ਸ਼ਬਦਾਂ ਦੇ ਵਿੱਚ ਧਿਆਨ ਦੇ ਕੇ ਸੁੰਨ ਦੇ ਵਿੱਚ ਚਲਾ ਜਾਂਦਾ। ਮਸ਼ੀਨ ਤੇ ਕੰਮ ਕਰਨ ਵਾਲਾ ਜੀਵ ਕੁਝ ਸਮੇਂ ਬਾਅਦ ਮਸ਼ੀਨ ਨੂੰ ਫਿਰ ਪੰਜ ਮਿੰਟ ਲਈ ਚਲਾਉਂਦਾ ਹੈ, ਤਾਂ ਜੋ ਕੱਪੜਿਆਂ ਦੀ ਗੰਦਗੀ ਜੋ ਬਚੀ ਹੈ ਉਹ ਫੇਰ ਨਿਕਲ ਜਾਵੇ।
ਇਸੇ ਤਰ੍ਹਾਂ ਨਾਮੀ ਸੁੰਨ ਵਿੱਚੋਂ ਲੋਕ ਦੇ ਵਿੱਚ ਪ੍ਰਵੇਸ਼ ਕਰਦਾ ਹੈ। ਜਿਉਂ ਹੀ ਉਹ ਬਾਡੀ ਦੇ ਵਿੱਚ ਆਉਂਦਾ ਹੈ, ਆ ਕੇ ਫਿਰ ਸਿਮਰਨ ਕਰਦਾ ਹੈ, ਫਿਰ ਸ਼ਬਦਾਂ ਨੂੰ ਸੁਣਦਾ ਹੈ ਤੇ ਫਿਰ ਸਮਾ ਜਾਂਦਾ ਹੈ। ਇਹ ਪ੍ਰਕਿਰਿਆ ਨਾਮੀ ਬਾਰ-ਬਾਰ ਕਰਦਾ ਹੈ ਤਾਂ ਜੋ ਵਾਰ-ਵਾਰ ਮਨ ਸੁੰਨ ਦੇ ਵਿੱਚ ਸਮਾ ਸਕੇ, ਵਿਚਾਰ ਰਹਿਤ ਹੋ ਸਕੇ, ਆਪਣੇ ਅਸਲ ਘਰ ਜਾ ਸਕੇ। ਇਸ ਤਰ੍ਹਾਂ ਨਾਮੀ ਹਰ ਚੀਜ਼ ਦੇ ਵਿੱਚੋਂ ਮਾਲਕ ਦੀ ਹੋਂਦ ਨੂੰ ਵੇਖਦਾ ਹੈ ਤੇ ਨਿੱਕੀ ਨਿੱਕੀ ਚੀਜ਼ ਦੇ ਵਿੱਚ ਖੁਸ਼ ਰਹਿਣਾ ਸ਼ੁਰੂ ਹੋ ਜਾਂਦਾ ਹੈ। ਨਾਮ ਨਾ ਜਪਣ ਵਾਲੇ ਜੀਵ ਨੂੰ ਜੇ ਗਰਮੀਆਂ ਚੱਲਦੀਆਂ ਨੇ ਤਾਂ ਉਹ ਸਰਦੀਆਂ ਵਾਸਤੇ ਤੜਫੇਗਾ, ਤੇ ਜਦੋਂ ਸਰਦੀਆਂ ਆਉਣਗੀਆਂ ਫਿਰ ਗਰਮੀਆਂ ਵਾਸਤੇ ਤੜਫੇਗਾ। ਪਰ ਨਾਮੀ ਜੇ ਬਾਹਰ ਹਨੇਰੀ ਹੈ ਉਸ ਨੂੰ ਵੇਖ ਕੇ ਖੁਸ਼ ਹੋਵੇਗਾ, ਜੇ ਬਾਹਰ ਮੀਂਹ ਪੈ ਰਿਹਾ ਉਸ ਨੂੰ ਵੇਖ ਕੇ ਖੁਸ਼ ਹੋਵੇਗਾ, ਜੇ ਬਾਹਰ ਬਹੁਤ ਤੇਜ਼ ਧੁੱਪ ਹੈ ਤੇ ਗਰਮੀ ਹੈ ਉਸ ਨੂੰ ਵੇਖ ਕੇ ਵੀ ਖੁਸ਼ ਹੋਵੇਗਾ, ਕਿਉਂਕਿ ਉਸਨੇ ਸਿਮਰਨ ਕਰਕੇ ਆਪਣੇ ਮਨ ਦੀ ਮੈਲ ਨੂੰ ਉਤਾਰ ਲਿਆ। ਜਿਵੇਂ ਵਾਸ਼ਿੰਗ ਮਸ਼ੀਨ ਚੱਲਣ ਤੇ ਕੱਪੜਿਆਂ ਦਾ ਗੰਦ ਕੱਢਦੀ ਹੈ, ਇਸੇ ਤਰ੍ਹਾਂ ਨਾਮੀ ਨੇ ਆਪਣੇ ਮਨ ਨੂੰ ਸਾਫ਼ ਕਰ ਲਿਆ। ਜੋ ਤ੍ਰਿਸ਼ਨਾਵਾਂ ਸੀ ਤੰਗ ਕਰਦੀਆਂ, ਉਹਨਾਂ ਨੂੰ ਵੀ ਸਾੜ ਲਿਆ। ਤੇ ਜਦੋਂ ਕਿਸੇ ਜੀਵ ਦੀਆਂ ਅੰਦਰਲੀਆਂ ਤ੍ਰਿਸ਼ਨਾਵਾਂ, ਵਿਚਾਰ, ਫੁਰਨੇ, ਸੰਸੇ ਖਤਮ ਹੋ ਜਾਂਦੇ ਨੇ, ਜੀਵ ਹਰ ਇੱਕ ਮੂਮੈਂਟ ਤੇ ਖੁਸ਼ ਰਹਿੰਦਾ ਹੈ। ਦੂਖ ਸੂਖ ਜਨ ਸਮ ਦ੍ਰਿਸ਼ਟੇਤਾ। ਨਾਮੀ ਵਾਸਤੇ ਦੁੱਖ ਵੀ ਇੱਕੋ ਜਿਹਾ ਹੈ ਤੇ ਸੁੱਖ ਵੀ ਇੱਕੋ ਜਿਹਾ ਹੈ। ਮਾਲਕ ਕਿਰਪਾ ਕਰਨ ਹਰ ਇੱਕ ਜੀਵ ਦੇ ਉੱਤੇ ਇਹ ਅਵਸਥਾ ਆਵੇ ਕਿ ਅਸੀਂ ਮਾਲਕ ਦੇ ਭਾਣੇ ਦੇ ਵਿੱਚ ਰਹਿ ਕੇ ਖੁਸ਼ ਰਹੀਏ। ਅਸੀਂ ਹਰ ਸਮੇਂ ਮਾਲਕ ਨੂੰ ਆਪਣੇ ਮਨ ਦੇ ਅੰਦਰ ਵਸਾ ਕੇ ਰੱਖੀਏ। ਹਰ ਸਮੇਂ ਅਸੀਂ ਵੀ ਉਸ ਆਵਾਜ਼ ਦੇ ਨਾਲ ਜੁੜੇ ਰਹੀਏ ਜੋ ਆਵਾਜ਼ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ ਦੇ ਵਿੱਚੋਂ ਆ ਰਹੀ ਹੈ। ਸੰਗਤ ਜੀ, ਇੱਕ ਛੋਟਾ ਜਿਹਾ ਸਵਾਲ ਹੈ ਕਿ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਹਿਲੀ ਬਾਣੀ ਦਾ ਨਾਮ ਕੀ ਹੈ? Option A Japji Sahib, option B Jaap Sahib, option C Kirtan Sohila. ਇਸ ਸਵਾਲ ਦਾ ਜਵਾਬ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।